ਅੱਜ ਇਕੱਤੀ ਮਾਰਚ ਆ ਭਰਾਵੋ, ਐ ਮੰਨ ਲਓ ਕੱਲ ਨੂੰ ਨਵਾਂ ਸਾਲ ਚੜ ਜੂ, ਇੱਕ ਅਪ੍ਰੈਲ ਆ। ਅੱਜ ਆਹ ਸਾਲ ਦਾ ਲਾਸਟ ਦਿਨ ਸੀਗਾ ਕਿ ਸਾਡੇ ਹਿਸਾਬ ਨਾਲ ਕਿਹੜੇ ਹਿਸਾਬ ਕਿਤਾਬ ਕਰਦੇ ਆ ਬੰਦਿਆਂ ਦਾ ਬਾਣੀਆ ਟਾਈਪ ਸਿਸਟਮ ਭਰਾਵੋ। ਕ- ਅੱਜ ਸਾਲ ਦਾ ਲਾਸਟ ਦਿਨ ਆ ਇਕੱਤੀ ਮਾਰਚ। ਟਰੈਕਟਰ ਇੱਕ ਬਿੱਲ ਬੁੱਕ ਭਰ ਗਈ ਤੇ ਅੱਜ ਨਵੀਂ ਤੇ ਲਿਖਿਆ ਨਾ ਚਲੋ ਸੌਦਾ, ਨਵੀਂ ਤੇ ਸੌਦਾ ਲਿਖਿਆ ਗਿਆ, ਇਹਨੂੰ ਪਤਾ ਹੀ ਹੈ ਬਾਈਆਂ ਨੂੰ। ਤੇ ਕੀ ਨਾਮ ਕੀ ਹੈ ਬਈ ਤੁਹਾਡਾ?
ਕੇਵਲ ਸਿੰਘ।
ਕੇਵਲ ਸਿੰਘ ਜੌਹਲ ਜਟਾਣਾ, ਕੇਵਲ ਸਿੰਘ ਜਟਾਣਾ ਤੇ ਜਸ
ਜੀ ਹਾਂ, ਜਟਾਣਾ।
ਦੀਪ ਸਿੰਘ।
ਜੌਲ।
ਜਸਦੀਪ ਸਿੰਘ ਜੋਹਲ, ਜਸਦੀਪ ਸਿੰਘ ਜੋਹਲ ਬਾਈਆਂ ਨੇ ਸਾਡਾ ਵਿਚੋਲਾ ਬਣ ਕੇ ਬਾਈ ਨੇ ਸੌਦਾ ਕਰਾਇਆ। ਬਹੁਤ ਬਹੁਤ ਬਾਈ ਦਾ ਧੰਨਵਾਦ। ਬਾਈ ਜੀ ਟਰੈਕਟਰ ਲੈ ਕੇ ਚੱਲਿਆ ਕੇਵਲ ਜੀ, ਇਹਨਾਂ ਨੂੰ ਜ਼ਰੂਰ ਵਧਾਈਆਂ ਦਿਓ। ਐ ਮੰਨ ਲਓ ਭਰਾਵੋ, ਆਪਾਂ ਇਕਵੰਜਾ ਟਰੈਕਟਰ ਇਸ ਮਹੀਨੇ ਆਪਾਂ ਪੂਰੇ ਇਕਵੰਜਾ ਟਰੈਕਟਰ ਵੇਚ ਚੁੱਕੇ ਆ, ਹੋ ਸਕਦਾ ਇੱਕ ਅੱਧਾ ਚ ਹੋਰ ਵੇਚ ਦਈਏ। ਬਾਈ ਕੇਵਲ ਲੈ ਕੇ ਚੱਲੇ ਨਾ। ਪਿੰਡ ਬਾਈ ਤੁਹਾਡਾ ਕਿਹੜਾ?
ਡੇਮਰੂ ਕਲਾਂ।
ਡੇਂਗਰੂ ਕਲਾਂ। ਦੋ ਡੇਂਗਰੂ ਇੱਕ ਹੀ ਹੈ?
ਹਾਂਜੀ, ਦੋ ਦੋ ਡੇਮਰੂ ਆ।
ਅੱਛਾ, ਡੇਂਗਰੂ ਕਲਾਂ, ਜ਼ਿਲ੍ਹਾ
ਡੇ ਡੇਮਰੂ ਡੇਮਰੂ ਜ਼ਿਲ੍ਹਾ ਮੋਗਾ।
ਡੇਮਰੂ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ।
ਹਾਂਜੀ। ਤਹਿਸੀਲ ਬਾਘਾ ਪੁਰਾਣਾ।
ਇਹਨਾਂ ਨੂੰ ਦਿੱਤਾ ਗਿਆ ਸਵਰਾਜ ਅੱਠ ਸੌ ਪਚਵੰਜਾ। ਤੇ ਬਾਈ ਵਧਾਈਆਂ ਬਾਈ ਤੁਹਾਨੂੰ, ਹੈਂ, ਬਹੁਤ ਬਹੁਤ ਵਧਾਈਆਂ ਹੋਣ ਸਾਨੂੰ।
ਸਵਾ ਵਧਾਈਆਂ ਬਾਈ।
ਤੈਨੂੰ ਵੀ ਜੋਲ ਸਾਹਿਬ ਬਹੁਤ ਬਹੁਤ ਵਧਾਈਆਂ। ਕਿਵੇਂ ਲੱਗਿਆ ਸਾਡੇ ਕੋਲੇ ਆ ਕੇ ਤੈਨੂੰ?
ਬਹੁਤ ਵਧੀਆ ਲੱਗਿਆ ਬਾਈ
ਬਹੁਤ ਵਧੀਆ ਲੱਗਿਆ।
ਖੁਸ਼ ਹੈ ਜਮਾ?
ਬਾਈ, ਪੂਰੇ ਖੁਸ਼ ਆ।
ਅੱਛਾ, ਹਾਂ ਸਹੀ ਗੱਲ ਆ।
ਆਪ ਲਿਖਿਆ ਬਾਈ ਮੈਂ ਸੌਦਾ ਆਪ ਲਿਖਿਆ,
ਆਪ ਲਿਖਿਆ, ਆਪ ਲਿਖਿਆ।
ਅੱਜ ਜੌਹਲ ਸਾਹਿਬ ਨੇ ਆਪ ਸੌਦਾ ਲਿਖਿਆ ਹੈਗਾ, ਪਹਿਲੀ ਵਾਰ ਹੋਇਆ।
ਆਪ ਲਿਖਿਆ।
ਮੈਂ ਕਿਹਾ ਯਾਰ ਕਿਵੇਂ ਤੈਨੂੰ ਠੀਕ ਲੱਗਦਾ ਉਵੇਂ ਲਿਖਦੇ ਹਨਾ, ਐਂ ਐਂ ਹੋਈ ਨਾ ਗੱਲ ਕੋਈ।
ਹਾਂ, ਨਹੀਂ ਕੋਈ ਬਾਤ ਘੱਟ ਨਹੀਂ, ਇੱਥੇ ਆਉਣਾ ਚਾਹੀਦਾ ਵੱਧ ਤੋਂ ਵੱਧ। ਕੋਈ ਇਹ ਇੰਨਾ ਹੈ ਨਹੀਂ ਵੀ ਜਦਾਈ ਹੈ ਨਹੀਂ ਵੀ ਇੰਨਾ ਘਟਾਉਣਾ ਨਹੀਂ, ਜੋ ਮਰਜ਼ੀ ਜਿੱਦਾਂ ਦਿਲ ਲੱਗਦਾ। ਠੀਕ ਹੈ ਬਾਈ ਦਾ ਬਹੁਤ
ਹਾਂ
ਲੋਫਰ ਪਣਾ ਜਿਹਾ ਹੈ ਨਹੀਂ ਗਾ ਯਾਰ, ਵਧੀਆ
ਵਧੀਆ ਸੁਭਾਅ ਬਾਈ ਦਾ।
ਹਾਂ, ਨਹੀਂ ਉਵੇਂ ਤਾਂ ਨਹੀਂ ਸੁਣਵਾਉਣਾ।
ਨਹੀਂ ਨਹੀਂ ਨਹੀਂ,
ਹਾਂ, ਕਿਵੇਂ ਇਹਨੂੰ ਪਸੰਦ ਆ ਨਾ?
ਟਰੈਕਟਰ ਸਾਨੂੰ ਬਹੁਤ ਪਸੰਦ ਹੈ ਯਾਰ, ਪੂਰਾ ਪਸੰਦ।
ਇਹਨੂੰ ਥ੍ਰੀ ਸਪੀਡ ਬਾਈਆਂ ਨੂੰ ਟਰੈਕਟਰ ਦਿੱਤਾ ਤੇ ਕਿਉਂ ਵਿੱਚ ਸਾਂਝਾ ਬੰਦਾ ਚਾਹੀਦੀ ਆ ਵੀ ਰੇਟ ਦਾ ਐ ਮੰਨ ਲਓ ਸਾਡਾ ਪੰਦਰਾਂ ਹਜ਼ਾਰ ਦਾ ਫਰਕ ਸੀਗਾ। ਇਹਨੇ ਬਾਈ ਨੂੰ ਆਖਿਆ ਕਿਵੇਂ ਤੂੰ ਸੌਦਾ ਲਿਖਣਾ ਉਵੇਂ ਲਿਖ ਦੇ, ਚੱਲ ਥੋੜੀ ਵੋਟ ਤੇ ਇੱਧਰ ਹੱਕ ਚ ਪਾ ਗਿਆ ਬਾਈ ਦੇ, ਕਿਉਂ ਨਾਲ ਪਾਉਣੀ ਵੀ ਚਾਹੀਦੀ ਆ। ਉਧਰ ਆਇਆ ਗਾ, ਬਹੁਤ ਵਧੀਆ ਬਾਈਆਂ ਦਾ ਸੁਭਾਅ ਯਾਰ।
ਪਰ ਇੱਕ ਚੀਜ਼ ਵੱਡੀ ਹੈ ਜੀ, ਇਹਨੂੰ ਤੁਸੀਂ ਛੇ ਮਹੀਨੇ ਦੀ ਗਾਰੰਟੀ ਦਿੰਦੇ, ਨਹੀਂ
ਗਾਰੰਟੀ ਦਿੰਦੇ, ਹਾਂ, ਬਹੁਤ
ਹਾਂ, ਛੇ ਮਹੀਨੇ ਦੀਆਂ
ਦਿੰਦਾ ਕੋਈ ਵੀ
ਵਧੀਆ ਗੱਲ ਆ।
ਗਰੰਟੀਆਂ, ਵੀਡੀਓ ਔਨ ਰਿਕਾਰਡ ਆ ਭਰਾਵੋ। ਇੰਜਨ, ਗੇਅਰ ਤੇ ਕਲੱਚ ਦੀ ਛੇ ਮਹੀਨਿਆਂ ਦੀ ਗਾਰੰਟੀ ਆ। ਵੱਡੀਆਂ ਚੀਜ਼ਾਂ ਦੀ ਕੋਈ ਮਾੜੀ ਮੋਟੀ ਕਈ ਵਾਰ ਛੋਟੀ ਮੋਟੀ ਕਿਵੇਂ ਪੰਪ ਲੀਕ ਜਿਹਾ ਹੋ ਗਿਆ ਜਾਂ
ਉਹ ਤਾਂ ਚੱਲ ਜਾਂਦਾ।
ਉਹ ਨਾਰਮਲ ਗੱਲ ਹੈ।
ਕੁਝ ਹੋਰ ਹੋ ਗਿਆ, ਪੰਪ ਦੀ ਵੀ ਗਾਰੰਟੀ ਹੈ। ਕੋਈ ਮਾੜੀ ਮੋਟੀ ਕੋਈ ਦਿੱਕਤ ਆ ਜਾਂਦੀ ਹਲਕੀ ਫੁਲਕੀ, ਉਹਦਾ ਆਪ ਨੂੰ ਜ਼ਿਮੀਂਦਾਰ ਨੂੰ ਕਰਾਉਣੀ ਚਾਹੀਦੀ।
ਹਾਂਜੀ ਹਾਂਜੀ।
ਵੱਡੀਆਂ ਚੀਜ਼ਾਂ ਦੀ ਛੇ ਛੇ ਮਹੀਨਿਆਂ ਦੀ ਗਾਰੰਟੀਆਂ ਭਰਾਵੋ ਵੜੈਚ ਟਰੈਕਟਰ ਵਾਲੇ ਲੈਂਦੇ ਆ। ਇੰਜਨ, ਗੇਅਰ, ਲਿਫਟ, ਕਲੱਚ ਕੋਈ ਇਹ ਵੱਡੀ ਪ੍ਰੋਬਲਮ ਆਉਂਦੀ ਆ, ਛੇ ਮਹੀਨੇ ਤੱਕ ਅਸੀਂ ਆਪ ਕਰਵਾ ਕੇ ਦੇਵਾਂਗੇ ਭਰਾਵੋ। ਕਿਸੇ ਨੇ ਭਰਾ ਨੇ ਲੈਣਾਗਾ ਕਿਸੇ, ਹਾਂ ਕੋਈ ਗਾਰੰਟੀ ਲੈਂਦਾ ਨਾ ਆ ਨਵੇਂ ਨਵਾਂ ਵੀ ਲਿਆ ਦੋ, ਇੰਨੀ ਤਾਂ ਨਵੇਂ ਵਾਲੇ ਵੀ ਨਹੀਂ ਦਿੰਦੇ ਉਹਨੇ।
ਨਹੀਂ ਇੰਨੀ ਕੋਈ ਲੈਂਦਾ ਨਹੀਂ ਗਾਰੰਟੀ, ਟਰੈਕਟਰ ਖਰੀਦਦੇ ਤਾਂ ਨਹੀਂ ਲੈਂਦਾ।
ਹਾਂ, ਤੇ ਬਹੁਤ ਵਧੀਆ ਬਾਈ ਜੌਹਲ ਸਾਹਿਬ ਦਾ ਧੰਨਵਾਦ। ਤੇ ਹੋਰ ਕਿੰਨੇ ਵੇਚੋਗੇ ਫਿਰ ਅਗਲੇ ਦਾ ਸਾਲ ਦਾ ਅੱਜ?
ਮੈਂ ਕਹਿੰਦਾ ਵਾਅਦਾ ਤੇਰੇ ਨਾਲ ਯਾਰ, ਜਦੋਂ ਕੋਈ ਆਇਆ ਤੇਰੇ ਕੋਲੇ ਆਊ ਯਾਰ ਪੱਕਾ ਯਾਰ।
ਅੱਛਾ, ਪੱਕਾ? ਠੀਕ ਆ। ਤੇ ਬਾਈ ਦਾ ਵੀ ਆਪਦਾ ਵਧੀਆ, ਮੰਨ ਲਾ ਸੁਪਰ ਸੀਡਰ ਦਾ ਕੰਮ ਆ, ਇੱਕ ਹੋਰ ਕਾਹਦਾ?
ਨਹੀਂ, ਮੱਕੀ ਪਲਾਂਟਰ ਆਪਣਾ
ਪਲਾਂਟਰ ਦਾ, ਪਲਾਂਟਰ ਦਾ ਕੰਮ ਆ। ਹਜ਼ਾਰ ਕਿੱਲਾ ਬੀਜਿਆ ਜੱਟ ਨੇ, ਪਹਿਲਾ ਬੰਦਾ ਮਿਲਿਆ। ਦੋ ਹਜ਼ਾਰ ਵੀਹ ਚ ਬੀਜਿਆ ਕਦੋਂ?
ਦੋ ਹਜ਼ਾਰ ਇੱਕੀ ਚ ਬਾਈ।
ਦੋ ਹਜ਼ਾਰ ਇੱਕੀ ਚ ਹਜ਼ਾਰ ਕਿੱਲਾ ਪੂਰਾ ਪਲਾਂਟਰ ਨਾਲ ਬੀਜਿਆ। ਇਹ ਮਿਹਨਤੀ ਬੰਦੇ ਵੀ ਘੱਟ ਹੀ ਮਿਲਦੇ ਭਰਾਵੋ, ਇਹ ਵੀ ਮਿਹਨਤੀ ਬੰਦਾ ਹੈਗਾ। ਆਈਆਂ ਚਾਰ ਭਰਾ ਹੋਰ ਨਾਲ ਜੁੜ ਜਾਂਦੇ ਆ ਕਦੋਂ ਚੰਗੇ ਭਰਾ ਆਉਣ। ਬਾਈ ਦੇ ਬੱਚੇ ਕਿਹੜੀ ਕੰਟਰੀ ਆ ਬਾਈ?
ਹਾਂ, ਕੈਨੇਡਾ ਜੀ।
ਕੈਨੇਡਾ।
ਹਾਂਜੀ।
ਅੱਛਾ, ਬਾਈ ਵੀ ਕੈਨੇਡਾ ਤੋਂ ਆਇਆਗਾ। ਕੈਨੇਡਾ ਕਦੋਂ ਕਿਦੋਂ ਜਾ ਕੇ ਆਇਆ?
ਹਾਂ, ਮੈਂ ਅਠਾਰਾਂ 'ਚ ਗਿਆ ਸੀ।
ਅਠਾਰਾਂ ਚ ਗਿਆ ਸੀ। ਤੂੰ ਆਪ ਕਿਹੜੀ ਕਿਹੜੀ ਕੰਟਰੀਆਂ ਬਾਈ ਗਿਆ ਹੋਵੇਗਾ?
ਮੈਂ ਇੰਗਲੈਂਡ ਵੀ ਗਿਆ, ਹੌਲ ਸੋਲਾਂ ਨੌ ਵੀ ਗਿਆ ਵਾਂ ਜੀ।
ਅੱਛਾ, ਇੰਗਲੈਂਡ ਤੇ ਸੋਲਾਂ ਨੌ, ਇਹ ਗ੍ਰੀਸ ਵੀ ਗਿਆ ਹੈਗਾ।
ਹਾਂਜੀ, ਸੋਲਾਂ ਨੌ, ਹਾਂਜੀ। ਗ੍ਰੀਸ ਵੀ ਜਾ ਕੇ ਆਇਆ ਜੀ, ਸੱਤ ਸਾਲ ਲਾ ਕੇ ਆਂਦੇ ਆ।
ਅੱਛਾ, ਜੰਗਲਾਂ ਜੁੰਗਲਾਂ ਵਿੱਚ ਦੀ ਬਾਈ ਨੇ ਪੂਰਾ ਸਫ਼ਰ ਕਰਿਆ ਹੈਗਾ।
ਹਾਂਜੀ, ਡੌਂਕੀਆਂ ਲਾ ਕੇ ਤੁਰ ਕੇ ਗਏ ਆ। ਫਿਰ ਕੈਨੇਡਾ ਜਾਣੀ ਦੀ ਥੋੜਾ ਜਿਹਾ ਬੱਚਿਆਂ ਕੋਲੇ ਰਹਿਣ ਵਾਸਤੇ ਗਏ ਮਹੀਨੇ ਕੁ ਵਾਸਤੇ ਹੀ।
ਅੱਛਾ, ਠੀਕ ਹੈ।
ਹਾਂਜੀ।
ਨਹੀਂ, ਡੋਂਕੀ ਲਾ ਕੇ ਕਿ- ਕਿੰਨੇ ਚਿਰ ਚ ਗਿਆ ਬਾਈ?
ਗ੍ਰੀਸ 'ਚ ਉ- ਉਦੋਂ ਲੱਗ ਗਿਆ ਸੀ ਮਹੀਨਾ ਡੇਢ ਮਹੀਨਾ ਸਾਨੂੰ।
ਮਹੀਨਾ ਡੇਢ ਮਹੀਨਾ ਬਾਈ ਕਹਿੰਦਾ ਪੂਰੀ ਮਿਹਨਤ ਨਾਲ ਪੈਸਾ ਕਮਾਇਆ ਬਾਈ ਨੇ, ਭੁੱਖੇ ਦੇ ਰਹਿ ਕੇ ਡੌਂਕੀਆਂ ਲਾ ਲਾ ਕੇ।
ਭੁੱਖੇ ਤੇ ਰਹਿ ਰੂ ਕੇ ਗਏ।
ਕਿਹੜੀ ਕਿਹੜੀ ਕੰਟਰੀ ਵਿੱਚ ਗਿਆ ਸੀ ਬਾਈ ਉਦੋਂ?
ਇਹ ਸੋਲਾਂ ਨੰਬਰ ਨਿੱਕੀਆਂ ਹੀ ਸੀ, ਨਿੱਕੀਆਂ ਹੀ ਸੀ, ਨਿੱਕੀਆਂ ਨਿੱਕੀਆਂ, ਹੁਣ ਹੈ ਨਹੀਂ ਦਿਮਾਗ 'ਚ ਉਹਨਾਂ।
ਅੱਛਾ, ਨਹੀਂ, ਅੱਛਾ, ਵੀ ਤੂੰ ਵੀਹ ਸਾਲ ਪਹਿਲਾਂ ਦੀ ਗੱਲ ਕਰਦਾ ਹਨਾ?
ਹਾਂਜੀ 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 ਹਾਂਜੀ।
ਇਹ ਕਿਹੜੇ ਸਾਲ 'ਚ ਗਿਆ ਸੀ?
ਉਹ ਡੌਂਕੀ ਲਾਈ ਸੀਗੀ ਆਪਣਾ ਦੋ ਹਜ਼ਾਰ ਇੱਕ ਚ।
ਅੱਛਾ, ਵੀ ਪੱਚੀ ਸਾਲ ਹੋ ਗਏ, ਭੁੱਲ ਜਾਂਦਾ ਬੰਦਾ ਹਨਾ।
ਫਿਰ ਦੋ ਹਾਂਜੀ ਹਾਂ, ਦੋ ਹਜ਼ਾਰ ਚਾਰ ਚ ਫਿਰ ਬਾਈ ਏਅਰ ਜਾਂਦੀ ਗ੍ਰੀਸ ਪਹੁੰਚੇ ਸੀਗੇ।
ਅੱਛਾ, ਗ੍ਰੀਸ ਪਹੁੰਚੇ ਸੀਗੇ।
ਹਾਂ, ਫਿਰ ਬਾਈ ਏਅਰ ਦੁਬਾਰਾ ਉੱਥੇ ਗਏ ਸੀਗੇ।
ਅੱਛਾ, ਵੀ ਪੂਰੀ ਮਿਹਨਤ ਕਰੀ ਹੈ, ਹੁਣ ਤਾਂ ਸੌਖਾ ਪੂਰਾ।
ਹਾਂ, ਪੂਰੀ ਮਿਹਨਤ ਕਰੀ ਦਿਨ ਹਾਂ, ਮਹਾਰਾਜ ਦੀ ਕਿਰਪਾ, ਚਿੜਾਂ ਚਿੜੀਆਂ ਦੇ ਦੁੱਧ ਤੋਂ ਸਾਰਾ ਕੁਝ ਦਿੱਤਾ ਵਾਹਿਗੁਰੂ ਨੇ।
ਹਾਂ, ਹੁਣ ਤਾਂ
ਹੁਣ ਧੰਨਵਾਦ ਕਰਦੇ ਹਾਂ, thank you ਕਰਦੇ ਹਾਂ।
ਹੂੰ ਸਹੀ ਗੱਲ ਆ। ਹਾਂ, ਸਹੀ ਗੱਲ ਆ ਬਾਈ। ਹੁਣ ਜਵਾਕ ਜੂਕ ਸੈੱਟ ਆ ਬਾਈ ਕਹਿੰਦੇ ਕੈਨੇਡਾ ਆਉਂਦਾ ਬਾਈ ਜਵਾਕਾਂ ਕੋਲ ਦੋ ਤਿੰਨ ਲੱਖ ਰੁਪਇਆ ਲਾ ਕੇ ਘੁੰਮ ਫਿਰ ਕੇ।
ਹਾਂਜੀ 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 ਆਹ ਤਾਂ ਸ਼ੌਂਕ ਵਾਸਤੇ ਲਿਆ ਸੀ, ਸ਼ੌਂਕ ਪੂਰਾ ਕਰਨਾ ਬਸ ਇੱਕ।
ਹਾਂ, ਸ਼ੌਂਕ ਵਾਸਤੇ, ਸਹੀ ਗੱਲ ਆ, ਸ਼ੌਂਕ ਵਾਸਤੇ ਲਿਆ ਹੈਗਾ।
ਹਾਂਜੀ, ਪਹਿਲਾਂ ਲਿਆ ਸੀ ਉਣੱਤਰ ਮਾਡਲ, ਉਹ ਸੀਗਾ ਸੱਤ ਸੌ ਪੈਂਤੀ, ਬਜ਼ੁਰਗਾਂ ਨੇ, ਉਦੋਂ ਹੈ ਨਹੀਂ ਸੀ ਇੰਨੀ ਸੂਹ ਆ।
ਮੈਂ ਹੂੰ ਹੂੰ
ਹੁਣ ਆਪਦੇ ਹੱਥੀਂ ਜਨ ਦੀ ਮਿਹਨਤ ਕਰਕੇ ਵੀ ਲਿਆ, ਸ਼ੌਂਕ ਤੌਰ ਤੇ ਲਿਆ, ਗੇੜਾ ਗੁੜਿਆ ਪਿਆ।
ਸ਼ੌਂਕ ਤੌਰ ਤੇ ਬਾਊ ਮੁੰਡੇ ਦਾ ਕਹਿੰਦਾ ਬਾਪੂ ਤੂੰ ਲੈ ਨਜ਼ਾਰੇ ਘਰੇ ਵੀ ਨਾ ਬਾਈ ਕਰ।
ਹਾਂ ਬਸ ਲੈ, ਹਾਂ ਬਸ
ਇਹ ਬਾਈ ਕਹਿੰਦਾ ਜੀ ਕਰਦਾ ਬਾਈ ਕਰਨ ਨੂੰ, ਚੱਲ ਅੰਗ ਪੈਰ ਚੱਲੀ ਜਾਂਦੇ ਨੇ ਨਾਲ ਹਨਾ।
ਵਾਹੀ ਕਰਨ ਬਸ ਸ਼ੌਂਕ ਤੌਰ ਤੇ।
ਇਹ ਬਾਈਆਂ ਨੂੰ ਜ਼ਰੂਰ ਦਿਓ ਵਧਾਈਆਂ ਕਮੈਂਟਾਂ 'ਚ ਭਰਾਵੋ।
ਹਾਂਜੀ ਹਾਂਜੀ।
ਆਹ ਇੱਧਰ ਮਾਰਦੇ ਹੁੰਦਾ ਕੈਮਰਾ ਆਪਣੀ ਚੌ ਜਲ ਸਾਹਿਬ। ਆਹ ਟਰੈਕਟਰ ਦਿੱਤਾ ਬਾਈਆਂ ਨੂੰ ਦੋ ਹਜ਼ਾਰ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ ਤਿੰਨ ਸਪੀਡ ਵਾਲਾ ਟਰੈਕਟਰ ਦਿੱਤਾ ਭਰਾਵੋ। ਜੇਕਰ ਤੁਸੀਂ ਵੀ ਕੋਈ ਟਰੈਕਟਰ WARRAICH TRACTORS ਤੋਂ ਖਰੀਦਣੇ ਆ ਤਾਂ ਟਰੈਕਟਰ ਲਾਉਣ ਮੇਲਾ ਲੱਗਿਆ ਹੋਇਆ ਹੈਗਾ। ਕਿਵੇਂ ਸਵਰਾਜ ਬਹੁਤ ਖੜੇ ਆ ਆਪਣੇ ਕੋਲੇ, ਨੋਵੋ ਬਹੁਤ ਖੜੇ ਆ, ਅਰਜਨ ਨੋਵੋ ਖੜੇ ਆ। ਇੱਧਰ ਦੋ ਹਜ਼ਾਰ ਬਾਈ ਮਾਡਲ ਖੜਾ ਗਾ, ਦੋ ਹਜ਼ਾਰ ਇੱਕੀ ਖੜਾ ਗਾ, ਅਠਾਰਾਂ ਖੜਾ ਗਾ, ਦੋ ਹਜ਼ਾਰ ਬਾਈ ਮਾਡਲ ਆ, ਸੈਂਟਰ ਗੇਅਰ ਦੀ ਕਾਫੀ ਡਿਮਾਂਡ ਆ, ਇਹ ਖੜਾ ਗਾ। ਇੱਧਰ ਆ ਨੂੰ ਬਿਲਕੁਲ ਨਵਾਂ ਟਰੈਕਟਰ ਆ ਕੇ ਲੱਗ ਚੁੱਕਿਆ ਗਾ, ਦੋ ਹਜ਼ਾਰ ਚੌਵੀ ਮਾਡਲ, ਦੋ ਹਜ਼ਾਰ ਚੌਵੀ ਮਾਡਲ ਆ। ਹਜੇ ਐ ਮੰਨ ਲਓ ਇਹ ਐਮ ਆਰ ਐਫ ਟਾਇਰਾਂ ਤੋਂ ਵੀ ਇੱਕ ਤਿੰਨ ਸੌ ਕੁਛ ਘੰਟੇ ਚੱਲਿਆਗਾ। ਜੇ ਤੁਸੀਂ ਇਹ ਟਰੈਕਟਰ ਲਓਗੇ WARRAICH TRACTORS ਜਦੋਂ ਤਾਂ ਢਾਈ ਲੱਖ ਰੁਪਏ ਦਾ ਸਿੱਧਾ ਸਿੱਧਾ ਫਾਇਦਾ ਭਰਾਵੋ ਏਜੰਸੀ ਨਾਲੋਂ। ਏਜੰਸੀ 'ਚ ਇਹ ਸਾਢੇ ਚੌਦਾਂ ਲੱਖ ਦਾ ਟਰੈਕਟਰ ਆ ਤੇ WARRAICH TRACTORS ਤੇ ਤੁਹਾਨੂੰ ਇਹ ਟਰੈਕਟਰ ਮਿਲੂਗਾ ਬਾਰਾਂ ਲੱਖ ਦਾ, ਬਾਰਾਂ ਲੱਖ ਦਾ ਟਰੈਕਟਰ ਮਿਲੂਗਾ। ਬਾਕੀ ਹੋਰ ਵੀ ਮੌਕੇ ਤੇ ਡਿਸਕਾਊਂਟ ਹੋ ਜਾਊਗਾ ਜੇਕਰ ਤੁਸੀਂ ਇਹ ਟਰੈਕਟਰ ਲੈਣਾ। ਸੱਤ ਸੌ ਪਚਵੰਜਾ ਸੈਂਕਰੋ ਮਿਕਸ, ਇਹ ਗੇਅਰ ਵਾਲਾ ਗਾ ਤੇ ਪੰਜ ਸਟਾਰ ਕਹਿੰਦੇ ਆ ਭਰਾਵੋ, ਇਹ ਪੰਜ ਸਟਾਰ ਟਰੈਕਟਰ ਆ। ਹੋਰ ਵੀ ਇੱਧਰ ਕੈਮਰਾ ਮਾਰਦੇ ਕਿਵੇਂ ਬਵੰਜਾ ਦਸ ਇੱਕੀ ਬਾਈ ਤੇਈ ਮਾਡਲ ਖੜਿਆ, ਚੁਰੰਜਾ ਪੰਜ ਖੜਿਆ, ਕਾਫੀ ਗਿਣਤੀ 'ਚ ਟਰੈਕਟਰ ਖੜੇ ਆ ਭਰਾਵੋ। ਜਰੂਰ ਤੁਸੀਂ WARRAICH TRACTORS ਪਿੰਡ ਭਾਈ ਬਖਤਾਵਰ ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰੋ। ਸਾਰੇ ਟਰੈਕਟਰ ਤੁਸੀਂ ਆਸਾਨ ਕਿਸ਼ਤਾਂ ਤੇ ਖਰੀਦ ਕੇ ਲਿਜਾ ਸਕਦੇ ਹੋ। ਟਰੈਕਟਰ ਲਾਉਣ ਮੇਲਾ ਪਿੰਡ ਭਾਈ ਬਖਤਾਵਰ ਡਿਸਟ੍ਰਿਕਟ ਬਠਿੰਡਾ 'ਚ ਲੱਗਿਆ ਹੋਇਆ। ਆਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ, ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ ਇਹ ਮੇਰਾ ਨੰਬਰ ਹੈ ਤੇ ਮੇਰੇ ਬਾਦ ਸਾਹਿਬ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ। ਸਾਰੇ ਭਰਾਵਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ। ਕਿਹੜੇ ਕਿਹੜੇ ਭਰਾ ਵੀਡੀਓ ਵਗੈਰਾ ਅੱਗੇ ਸਾਂਝਾ ਕਰਦੇ ਆ, ਜਰੂਰ ਕਿਹੜੇ ਕਿਹੜੇ ਭਰਾ ਨਵੇਂ ਜੁੜੇ ਆ, ਪੇਜ ਨੂੰ ਫੋਲੋ ਕਰ ਲਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।